ਹਾਂਜੀ ਦੋਸਤੋ, ਅੱਜ ਗੱਲ ਕਰਦੇ ਕਿਡਨੀ ਸਟੋਨ ਦੀ। ਜਦੋਂ ਕਿਡਨੀ ਦੇ ਵਿੱਚ ਖਣਿਜ ਪਦਾਰਥ ਵਾਂਗੂ ਕੁਝ ਜਮ੍ਹਾਂ ਹੋਣ ਲੱਗ ਜੇ, ਪੱਥਰ ਦਾ ਰੂਪ ਧਾਰਨ ਕਰ ਲੇ, ਤਾਂ ਉਹ ਕਿਡਨੀ ਸਟੋਨ ਬਣਨਾ ਸ਼ੁਰੂ ਹੋ ਜਾਂਦਾ। ਕਾਰਨ ਕੀ ਨੇ? ਹਾਈ ਪ੍ਰੋਟੀਨ ਇਨਟੇਕ ਲੈ ਰਹੇ ਨੇ, ਚਾਕਲੇਟਸ ਜ਼ਿਆਦਾ ਖਾ ਰਹੇ ਨੇ, ਪਾਣੀ ਘੱਟ ਪੀ ਰਹੇ ਨੇ, ਇਹ ਫਾਈਬਰ ਦਾ ਇਨਟੇਕ ਬਹੁਤ ਘੱਟ ਹੋ ਰਿਹਾ, ਜਾਂ ਕੁਝ ਮੈਡੀਕਲ ਕੰਡੀਸ਼ਨ ਜਿਵੇਂ ਯੂਰਿਕ ਐਸਿਡ। ਯੂਰਿਕ ਐਸਿਡ ਜਦੋਂ ਇਕੱਠਾ ਹੋ ਜਾਂਦਾ ਤਾਂ ਉਹ ਪੱਥਰੀ ਦਾ ਰੂਪ ਯੂਰਿਕ ਐਸਿਡ ਕ੍ਰਿਸਟਲ ਬਣਨੇ ਸ਼ੁਰੂ ਹੋ ਜਾਂਦੇ, ਕਿਡਨੀ ਤੋਂ ਪ੍ਰੋਪਰ ਬਾਹਰ ਨਹੀਂ ਨਿਕਲ ਪਾਉਂਦਾ। ਤਾਂ ਇਹ ਕੁਝ ਕਾਰਨ। ਟ੍ਰੀਟਮੈਂਟ ਵੱਲ ਪਾਸੇ ਜਾਵਾਂਗੇ, ਜਦੋਂ ਪੱਥਰੀ ਬਣ ਜੇ ਤਾਂ ਪਾਣੀ ਵੱਧ ਤੋਂ ਵੱਧ ਪੀਓ, ਐਟਲੀਸਟ 3 ਤੋਂ 4 ਲੀਟਰ ਪਾਣੀ ਦਾ ਇਨਟੇਕ ਕਰੋ। ਨਾਰੀਅਲ ਪਾਣੀ ਪੀਓ ਦਿਨ 'ਚ ਇੱਕ ਵਾਰੀ, ਨਿੰਬੂ ਪਾਣੀ ਵੀ ਐਡ ਕਰ ਸਕਦੇ ਹੋ ਡਾਈਟ ਦੇ ਵਿੱਚ, ਖਾਰਾ ਵੀ ਐਡ ਕਰ ਸਕਦੇ ਹੋ। ਮੈਡੀਸਨ ਪਾਸੇ ਜਾਵਾਂਗੇ ਤਾਂ ਨੀਰੀ ਸਿਰਪ ਆਉਂਦਾ, ਮੈਂ ਵੀਡੀਓ 'ਚ ਮੈਂਸ਼ਨ ਕਰ ਦੂੰਗਾ, 3-3 ਚਮਚ ਸਵੇਰੇ ਸ਼ਾਮ। ਹਿਮਾਲਿਆ ਦੀ ਟੈਬਲੇਟ ਆਉਂਦੀ ਹੈ ਸਿਸਟੋਨ ਟੈਬਲੇਟ, ਦੋ ਦੋ ਗੋਲੀਆਂ ਸਵੇਰੇ ਸ਼ਾਮ ਰੋਟੀ ਤੋਂ ਬਾਅਦ। 1 ਤੋਂ 2 ਮਹੀਨੇ ਦਾ ਕੋਰਸ ਕਰੋ ਤੇ ਪੱਥਰੀ ਤੋਂ ਨਿਜਾਤ ਪਾਓ। Thanks.